ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Jay Vijay ਬ੍ਰਾਂਡ ਦੇ ਸੂਟ ਲੈ ਕੇ ਆਏ। ਬੜੇ ਪਿਆਰੇ ਕਾਟਨ ਦੇ ਵਿੱਚ ਡਿਜ਼ਾਈਨਰ ਸੂਟ ਹੋਣਗੇ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸਾਰੇ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। Unstitch as it is suit ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਨੰਬਰਿੰਗ ਕੀਤੀ ਹੁੰਦੀ ਹੈ ਸਾਰੇ ਸੂਟਾਂ ਦੀ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣਾ ਸੂਟ ਬੁੱਕ ਕਰਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰਨੇ ਆ, ਜਦ ਮਰਜ਼ੀ ਤੁਸੀਂ ਮੰਡੇ ਟੂ ਸੈਟਰਡੇ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵੀ ਆਪਣੀ ਪਰਚੇਜ਼ਿੰਗ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, Jay Vijay ਬ੍ਰਾਂਡ ਦਾ ਸੂਟ ਹੈ ਤੇ ਬੜੇ ਪਿਆਰੇ। ਪਹਿਲਾਂ ਤਾਂ ਮੈਂ ਤੁਹਾਨੂੰ ਬਾਟਿਕ ਪ੍ਰਿੰਟ ਦੇ ਵਿੱਚ ਦਿਖਾਉਣੇ ਆ। ਬਾਟਿਕ ਪ੍ਰਿੰਟ ਹੋ ਗਿਆ, ਜੈਪੁਰੀ ਪ੍ਰਿੰਟ ਦੇ ਵਿੱਚ, ਤੇ ਬੜਾ ਪਿਆਰਾ ਸਾਰਾ ਆਰੀ ਵਰਕ ਥ੍ਰੈਡ ਦੇ ਨਾਲ ਹੋਇਆ ਤੇ ਵਿਦਆਊਟ ਲਾਈਨਿੰਗ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹਨਾਂ ਸੂਟਾਂ ਨੂੰ। ਇਹ ਫਰੰਟ ਹੈ ਸ਼ਰਟ ਦਾ, ਦੇਖੋ ਸਾਰਾ ਜਿਹੜਾ ਇਹ ਆਫ ਵਾਈਟ ਦਿਖ ਰਿਹਾ ਤੁਹਾਨੂੰ, ਇਹ ਸਾਰਾ ਵਰਕ ਕੀਤਾ ਹੋਇਆ, ਇਹ ਸਾਰਾ ਵਰਕ ਹੈ ਜੀ ਇਹਦੇ ਤੇ। ਫਰੰਟ ਪੂਰਾ ਹੈਵੀ, ਘੇਰੇ ਤੇ ਵੀ ਸਾਰਾ ਇਹ ਵਰਕ ਹੈ। ਬਹੁਤ ਸੋਹਣਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਸਾਰਾ ਵਰਕ। ਯੈਲੋ ਕਲਰ ਦੇ ਵਿੱਚ ਸੂਟ ਹੈ, ਮਿੱਠਾ ਜਿਹਾ ਯੈਲੋ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਆਪਾਂ ਸਲੀਵਸ ਤੇ ਯੂਜ਼ ਕਰਾਂਗੇ। ਤੇ ਬੈਕ ਤੇ ਵੀ ਸੇਮ ਵਰਕ ਹੈ ਜੀ, ਬੈਕ ਤੇ ਵੀ ਸੇਮ ਵਰਕ ਹੈ, ਫਰੰਟ ਬੈਕ ਸੇਮ ਵਰਕ ਹੈ। ਬਾਟਿਕ ਪ੍ਰਿੰਟ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਾ ਯੈਲੋ ਕਲਰ ਦੇ ਵਿੱਚ। ਇਹ ਹੋ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗੀ ਹੈ ਕਰੀਮ ਬਾਟਮ। ਬਾਟਮ ਤੇ ਵੀ ਬੜੀ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ, ਆਫ ਵਾਈਟ ਕਲਰ ਦੇ ਵਿੱਚ ਬਾਟਮ ਹੈ। ਨਾਲ ਹੈਗਾ ਕੋਟੇ ਦਾ ਦੁਪੱਟਾ, ਕੋਟਾ ਦੁਪੱਟਾ, ਬਹੁਤ ਪਿਆਰਾ ਦੁਪੱਟਾ।
ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ ਦੁਪੱਟੇ ਦੀ ਵੀ। ਬਹੁਤ ਪਿਆਰਾ ਇਹ Jay Vijay ਬ੍ਰਾਂਡ ਦਾ ਸੂਟ ਹੈ ਆਪਣਾ। ਤੇ ਦੁਪੱਟੇ ਦੇ ਪੱਲਿਆਂ ਤੇ ਵੀ ਬੜੇ ਸੋਹਣੇ ਦੇਖੋ, ਬੜੇ ਸੋਹਣੇ ਫੁੰਦੇ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ। ਕੋਟੇ ਦਾ ਦੁਪੱਟਾ ਹੈ, ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟ ਨੂੰ। ਬਾਈ ਸੌ ਪੰਜਾਹ ਪ੍ਰਾਈਸ ਹੈ ਜੀ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣਾ ਪਹਿਲਾ ਸੂਟ Jay Vijay ਬ੍ਰਾਂਡ ਦਾ ਯੈਲੋ ਕਲਰ ਦੇ ਵਿੱਚ। ਇਹਦੇ ਮੈਂ ਕਲਰ ਦਿਖਾਉਣੀ ਆ ਤੁਹਾਨੂੰ। ਇਹਦੇ ਵਿੱਚ ਹੈਗਾ ਪਿੰਕ ਕਲਰ ਸੇਮ ਦੇ ਵਿੱਚ, ਫਰੰਟ ਪੂਰਾ ਸਾਰਾ ਹੈਵੀ ਸ਼ਰਟ ਦਾ। ਇਹਨਾਂ ਨੂੰ ਤੁਸੀਂ ਏ ਲਾਈਨ ਵੀ ਬਣਾ ਸਕਦੇ ਹੋ ਸੂਟਾਂ ਨੂੰ। ਇਹ ਦੇਖੋ ਫਰੰਟ ਆ ਗਿਆ ਸਾਰਾ, ਇਹ ਵਰਕ ਕੀਤਾ ਹੋਇਆ। ਇਹ ਘੇਰੇ ਤੇ ਵੀ ਸਾਰਾ ਵਰਕ ਹੈ, ਬਹੁਤ ਸੋਹਣਾ ਵਰਕ ਇਹ ਸਾਰਾ ਘੇਰੇ ਤੇ ਆ ਜਾਣਾ ਪਿੰਕ ਕਲਰ ਦੇ ਵਿੱਚ। ਤੇ ਇਹ ਬੈਕ ਆ ਗਈ ਸ਼ਰਟ ਦੀ, ਇਹ ਬੈਕ ਹੈ, ਸੇਮ ਬੈਕ ਤੇ ਵੀ ਸੇਮ ਵਰਕ ਹੈ ਜਿਹੜਾ ਫਰੰਟ ਤੇ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਵਰਕ ਆਪਾਂ ਸਲੀਵਸ ਤੇ ਯੂਜ਼ ਕਰਾਂਗੇ। ਪਿੰਕ ਕਲਰ ਦੇ ਵਿੱਚ ਆਫ ਵਾਈਟ ਬਾਟਮ ਹੈ ਜੀ ਨਾਲ, ਪਿਓਰ ਕਾਟਨ ਦੇ ਵਿੱਚ ਹੀ। ਇਹ ਬਾਟਮ ਤੇ ਡਿਜ਼ਾਈਨਿੰਗ ਹੈ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ। ਤੇ ਨਾਲ ਕੋਟਾ ਦੁਪੱਟਾ, ਕੋਟੇ ਦਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਪ੍ਰੋਪਰ ਫਿਨਿਸ਼ਿੰਗ ਹੋਈ ਵੀ ਹੈ ਦੁਪੱਟੇ ਦੀ। ਬਾਈ ਸੌ ਪੰਜਾਹ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਾਊਸ ਕਲਰ, ਸੇਮ ਦੇ ਵਿੱਚ ਮਾਊਸ ਕਲਰ ਹੈ, Front back same work, front ਆ ਗਿਆ ਸੇਮ ਵਰਕ ਹੈ ਜੀ ਫਰੰਟ ਤੇ ਵੀ ਸਾਰਾ, ਇਹ ਘੇਰੇ ਤੇ ਵੀ ਉਵੇਂ ਵਰਕ ਹੈ। ਬਹੁਤ ਸੋਹਣਾ ਮਾਊਸ ਕਲਰ ਦੇ ਵਿੱਚ ਹੈ ਸੂਟ। ਬੈਕ ਤੇ ਸੇਮ ਵਰਕ ਸਾਰਾ ਬੈਕ ਤੇ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਸਲੀਵਸ ਤੇ ਆ ਜਾਣਾ। ਤੇ ਨਾਲ ਬਾਟਮ ਕਰੀਮ ਕਲਰ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਬਾਟਮ ਤੇ ਕੀਤੀ ਹੋਈ ਹੈ। ਤੇ ਨਾਲ ਹੈਗਾ ਕੋਟੇ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ। Jay Vijay ਬ੍ਰਾਂਡ ਦੇ ਸੂਟ ਹੈ ਜੀ, ਬਾਈ ਸੌ ਪੰਜਾਹ ਪ੍ਰਾਈਸ ਹੈ ਜੀ। ਤਿੰਨ ਸੂਟ ਦਿਖਾਏ ਮੈਂ ਤੁਹਾਨੂੰ ਬਾਟਿਕ ਪ੍ਰਿੰਟ ਦੇ ਵਿੱਚ ਬਾਈ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਣੇ ਆ, ਸਾਰੇ Jay Vijay ਬ੍ਰਾਂਡ ਦੇ ਹੀ ਹੋਣਗੇ ਅੱਜ ਦੇ ਸੂਟ। ਬੜੇ ਪਿਆਰੇ ਬਾਂਦਨੀ ਪ੍ਰਿੰਟ ਦੇ ਵਿੱਚ ਸੂਟ ਹੈ ਇਹ, ਗ੍ਰੇ ਕਲਰ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਜੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਦੇਖੋ ਜੈਪੁਰੀ ਪ੍ਰਿੰਟ ਦੇ ਵਿੱਚ ਹੈ, ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਸਾਰਾ ਵਰਕ ਹੈ ਜੀ ਨੈਕ ਤੇ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਘੇਰੇ ਤੇ ਹੈ, ਸਾਰਾ ਹੈਵੀ ਘੇਰਾ ਬਣਿਆ ਹੋਇਆ ਆਰੀ ਵਰਕ ਦੇ ਨਾਲ। ਬਹੁਤ ਸੋਹਣਾ ਨੈਕ ਤੇ ਵਰਕ ਹੈ, ਨੀਚੇ ਘੇਰੇ ਤੇ ਪੂਰਾ ਹੈਵੀ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ, ਇਹ ਸਲੀਵਸ ਤੇ ਆ ਜਾਣਾ ਵਰਕ। ਬਹੁਤ ਸੋਹਣਾ ਆਰੀ ਵਰਕ ਕੱਟ ਵਰਕ ਦੇ ਨਾਲ, ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਇਹ ਸਲੀਵਸ ਤੇ ਵਰਕ ਆ ਜਾਣਾ। ਗ੍ਰੇ ਕਲਰ ਦੇ ਵਿੱਚ ਹੈ, ਜੈਪੁਰੀ ਪ੍ਰਿੰਟ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ। ਤੇ ਇਹ ਬਾਟਮ ਆ ਜਾਣੀ ਜੀ ਨਾਲ, ਬਾਟਮ ਤੇ ਵੀ ਸੇਮ ਵਰਕ ਹੈ ਨੀਚੇ, ਚਾਹੇ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਤੁਹਾਡੀ ਚੁਆਇਸ ਹੈ। ਸੇਮ ਵਰਕ ਤੇ ਨਾਲ ਪਿਓਰ ਕੋਟੇ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ ਹੈ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ। ਇਹ ਦੇਖੋ ਬਹੁਤ ਸੋਹਣਾ ਕੱਟ ਵਰਕ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਜੀ, ਸਾਰਾ ਵਰਕ ਕੀਤਾ ਹੋਇਆ ਇਹ ਦੁਪੱਟੇ ਦੇ ਵਿੱਚ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਸਾਰਾ ਵਰਕ ਹੈ ਜੀ। ਪੂਰਾ ਢਾਈ ਮੀਟਰ ਦਾ ਦੁਪੱਟਾ, ਪੂਰੇ ਦੁਪੱਟੇ ਦੇ ਵਿੱਚ ਵੀ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਸਤਾਈ ਸੌ ਪ੍ਰਾਈਸ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਇਹ ਵਾਲਾ ਸਤਾਈ ਸੌ ਪ੍ਰਾਈਸ ਦੇ ਨਾਲ। ਇਹਦੇ ਕਲਰ ਦਿਖਾਉਣੀ ਆ ਮੈਂ ਤੁਹਾਨੂੰ। ਇਹ ਪਹਿਲਾਂ ਗ੍ਰੇ ਦਿਖਾਇਆ, ਇਹਦੇ ਵਿੱਚ ਹੈਗਾ ਗਾਜਰੀ ਕਲਰ ਸੇਮ ਦੇ ਵਿੱਚ, ਬਹੁਤ ਜ਼ਿਆਦਾ ਸੌਫਟ ਫੈਬਰਿਕ, ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਨੈਕ ਤੇ ਵਰਕ ਆ ਗਿਆ, ਉਵੇਂ ਘੇਰੇ ਤੇ ਦੇਖੋ ਕਿੰਨਾ ਹੈਵੀ ਵਰਕ ਘੇਰੇ ਤੇ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ। ਇਸ ਦੀ ਬਾਟਮ ਤੇ ਜਿਹੜਾ ਵਰਕ ਹੈ ਜੀ ਨਾਲ ਅਟੈਚ ਕੀਤਾ ਹੋਇਆ ਨਾਲ, ਇਹ ਦੇਖੋ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ ਐਕਸਟਰਾ ਦਿੱਤਾ ਹੋਇਆ ਨਾਲ, ਤੁਸੀਂ ਆਪਣਾ ਉਸਦੇ ਅਕੋਰਡਿੰਗ ਨਾਲ ਉੱਪਰ ਲਗਾ ਸਕਦੇ ਹੋ ਜੀ ਨਾਲ, ਐਜ਼ ਏ ਪੈਚ ਇਹ ਨਾਲ ਦਿੱਤਾ ਹੋਇਆ ਜੀ ਵਰਕ। ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪਿਓਰ ਕੋਟੇ ਦਾ ਦੁਪੱਟਾ ਬਹੁਤ ਪਿਆਰਾ, ਢਾਈ ਮੀਟਰ ਦਾ, ਫੋਰ ਸਾਈਡ ਕੱਟ ਵਰਕ ਤੇ ਸਾਰੇ ਦੇ ਵਿੱਚ ਬੂਟੀ ਬਣੀ ਹੋਈ ਹੈ। ਇਹ ਸਾਰਾ ਸੰਘਣਾ ਸਾਰਾ ਵਰਕ ਕੀਤਾ ਹੋਇਆ ਵਿੱਚ, ਸਾਰਾ ਵਰਕ ਹੈ ਦੁਪੱਟੇ ਦੇ ਵਿੱਚ, ਬਹੁਤ ਪਿਆਰਾ ਪਿਓਰ ਕੋਟੇ ਦੇ ਵਿੱਚ ਸੂਟ। ਸਤਾਈ ਸੌ ਪ੍ਰਾਈਸ ਹੈ ਜੀ, ਸਤਾਈ ਸੌ ਪ੍ਰਾਈਸ ਹੈ ਇਹਦਾ ਸੂਟ ਦਾ। ਨੈਕਸਟ ਸੂਟ ਆ ਗਿਆ, ਨੈਕਸਟ ਆ ਗਿਆ ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ, ਡਿਫਰੈਂਟ ਜਿਹਾ ਹੀ, ਫਰੋਜ਼ੀ ਵੀ ਨਹੀਂ ਕਹਿ ਸਕਦੇ ਇਹਨੂੰ, ਜਿਵੇਂ ਸੀਮਿੰਟ ਰੰਗਾ ਜਿਹਾ ਰੰਗ ਹੈ, ਗ੍ਰੀਨਿਸ਼ ਟੋਨ ਤੇ ਹਲਕਾ ਜਿਹਾ। ਤੇ ਹੋਈ ਬਾਂਧਨੀ ਪ੍ਰਿੰਟ, ਜੈਪੁਰੀ ਪ੍ਰਿੰਟ ਦੇ ਵਿੱਚ, ਨੈਕ ਤੇ ਵਰਕ ਤੇ ਘੇਰੇ ਤੇ ਹੈਵੀ ਵਰਕ ਹੈ ਜੀ ਸਾਰਾ। ਬਹੁਤ ਪਿਆਰਾ ਸੌਫਟ ਫੈਬਰਿਕ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ। ਘੇਰੇ ਤੇ ਵਰਕ ਆ ਗਿਆ ਤੇ ਇਹ ਆ ਗਿਆ ਸਲੀਵਸ ਤੇ ਵਰਕ। ਇਹ ਸਲੀਵਸ ਤੇ ਆ ਜਾਣਾ ਜੀ ਵਰਕ ਜਿਹੜਾ ਸਾਈਡ ਤੇ ਦਿੱਤਾ ਹੋਇਆ। ਬਾਟਮ ਤੇ ਵਰਕ ਸੇਮ। ਇਹ ਹੈਗਾ ਇਸ ਦੇ ਨਾਲ ਦੁਪੱਟਾ ਪਿਓਰ ਕੋਟੇ ਦਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਇਹ ਵਾਲਾ ਸਾਰਾ ਵਰਕ ਹੈ ਜੀ। ਦੁਪੱਟੇ ਦੇ ਵਿੱਚ ਪੂਰਾ ਸੰਘਣਾ ਵਰਕ ਹੋਇਆ ਹੋਇਆ ਪੂਰੇ ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਯੈਲੋ ਕਲਰ, ਸੇਮ ਦੇ ਵਿੱਚ ਯੈਲੋ ਕਲਰ ਹੈ, ਸੇਮ ਦੇ ਵਿੱਚ ਹੀ ਬੜਾ ਪਿਆਰਾ ਜੈਪੁਰੀ ਪ੍ਰਿੰਟ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਪਿਓਰ ਕਾਟਨ ਦੇ ਵਿੱਚ ਤੇ ਨੈਕ ਤੇ ਵਰਕ ਹੈ, ਘੇਰੇ ਤੇ ਹੈਵੀ ਵਰਕ ਤੇ ਸਲੀਵਸ ਤੇ ਵਰਕ ਆ ਜਾਣਾ ਸਾਈਡ ਤੇ। ਇਹ ਬਾਟਮ ਤੇ ਵਰਕ ਆ ਗਿਆ ਤੇ ਪਿਓਰ ਕੋਟੇ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ, ਕੱਟ ਵਰਕ ਹੈ ਜੀ ਨਾਲ। ਬਹੁਤ ਪਿਆਰਾ ਸੂਟ ਸਤਾਈ ਸੌ ਪ੍ਰਾਈਸ ਦੇ ਨਾਲ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਸਤਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਆ ਤੁਹਾਨੂੰ, ਨੈਕਸਟ ਡਿਜ਼ਾਈਨ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਪਿਆਰਾ ਪਿੰਕ ਕਲਰ ਹੈ, ਪਿਓਰ ਕਾਟਨ ਦੇ ਵਿੱਚ ਹੈ, Jay Vijay ਬ੍ਰਾਂਡ ਦੇ ਸੂਟ ਹੈ। ਸਾਰਾ ਵਰਕ ਕੀਤਾ ਹੋਇਆ ਸੇਮ ਥ੍ਰੈਡ ਦੇ ਨਾਲ, ਦੇਖੋ ਸਾਰਾ ਇਹ ਟੋਟਲੀ ਸਾਰਾ ਵਰਕ ਹੈ ਜੀ। ਇਹ ਜਿਹੜਾ ਤੁਹਾਨੂੰ ਮਲਟੀ ਦਿਖ ਰਿਹਾ, ਇਹ ਹੈਂਡ ਵਰਕ ਦੇ ਨਾਲ ਬੜਾ ਸੋਹਣਾ ਆਊਟਲਾਈਨਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਵਰਕ ਤੇ ਘੇਰੇ ਤੇ ਸਾਰਾ ਚਿਕਨ ਵਰਕ ਹੋਇਆ ਹੈ, ਪੂਰਾ ਹੈਵੀ ਵਰਕ ਘੇਰੇ ਤੇ ਹੈ। ਇਹ ਸਾਰਾ ਵਰਕ ਹੈ ਜੀ ਜਿਹੜਾ ਘੇਰੇ ਤੇ ਦਿਖ ਰਿਹਾ ਤੁਹਾਨੂੰ, ਪੂਰੀ ਸ਼ਰਟ ਤੇ ਹੈਵੀ ਵਰਕ ਹੈ ਉੱਪਰ ਤੋਂ ਲੈ ਕੇ। ਬੈਕ ਸਾਈਡ ਵੀ ਸੇਮ ਹੈ ਜੀ, ਬਲੌਕ ਪ੍ਰਿੰਟ ਹੋਇਆ, ਬੈਕ ਸਾਈਡ ਸੇਮ ਪ੍ਰਿੰਟ ਦੇ ਵਿੱਚ ਬਲੌਕ ਪ੍ਰਿੰਟ ਹੈ। ਪਿੰਕ ਪੀਚ ਕਲਰ ਦੇ ਵਿੱਚ ਸੂਟ ਤੇ ਇਹ ਵਾਲੀ ਸਲੀਵਸ ਆ ਜਾਣੀ ਜੀ, ਹੈਵੀ ਸਲੀਵਸ ਹੈ ਜੀ ਇਹ ਸੂਟ ਦੇ ਨਾਲ। ਦੇਖੋ ਇਹ ਸਲੀਵਸ ਆ ਜਾਣੀਆਂ, ਚਾਹੇ ਬੈਲ ਸਲੀਵ ਬਣਾ ਲਓ ਤੁਸੀਂ ਹੈਵੀ ਲੂਜ਼ਿੰਗ ਦੇ ਵਿੱਚ, ਬੜੇ ਸੋਹਣੇ ਲੱਗਦੇ ਐਵੇਂ ਦੇ ਸੂਟ ਬਣੇ ਹੋਏ ਪਾਕਿਸਤਾਨੀ ਲੁੱਕ ਦੇ ਵਿੱਚ। ਇਹ ਵਾਲਾ ਸੂਟ ਆ ਗਿਆ ਆਪਣਾ, ਤੇ ਇਸ ਦੇ ਨਾਲ ਹੈਗੀ ਹੈ ਇਹ ਵਾਲੀ ਬਾਟਮ, ਪਿਓਰ ਕਾਟਨ ਦੀ। ਇਹ ਬਾਟਮ ਤੇ ਆ ਜਾਣਾ ਜੀ ਵਰਕ, ਜਿਵੇਂ ਦਾ ਸਲੀਵਸ ਤੇ ਸੀਗਾ ਹੈਵੀ ਵਰਕ ਬਾਟਮ ਤੇ। ਤੇ ਪਿਓਰ ਕਾਟਨ ਦਾ, ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਬਲੌਕ ਪ੍ਰਿੰਟ ਹੈ ਤੇ ਸੈਂਟਰ ਦੇ ਵਿੱਚ ਇਹ ਸਾਰਾ ਵਰਕ ਹੈ ਜੀ। ਨਾਲੇ ਸਾਰਾ ਬਲੌਕ ਪ੍ਰਿੰਟ ਹੋਇਆ ਤੇ ਕੱਟ ਵਰਕ ਹੈ ਜੀ ਦੁਪੱਟੇ ਤੇ। ਬਹੁਤ ਸੋਹਣਾ ਸੂਟ ਹੈ ਪਿੰਕ ਕਲਰ ਦੇ ਵਿੱਚ, ਬੜੀ ਪਿਆਰੀ ਡਿਜ਼ਾਈਨਿੰਗ ਹੈ। ਦੁਪੱਟੇ ਤੇ ਸਾਰੇ ਤੇ ਵਰਕ ਹੈ, ਬਲੌਕ ਪ੍ਰਿੰਟ ਹੈ। ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, ਸਤਾਈ ਸੌ ਪ੍ਰਾਈਸ ਹੈ। ਇਹਦੇ ਮੈਂ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਬੜਾ ਸੋਹਣਾ ਗ੍ਰੀਨਿਸ਼ ਕਲਰ ਹੈ, ਘੀਆ ਰੰਗਾ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ। ਬੜਾ ਪਿਆਰਾ, ਸਾਰੀ ਫਰੰਟ ਪੂਰਾ ਹੈਵੀ ਵਰਕ ਦੇ ਨਾਲ, ਪਿਓਰ ਕਾਟਨ ਦੇ ਵਿੱਚ ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹ ਸਾਰਾ ਵਰਕ ਹੈ ਜੀ ਪੂਰਾ, ਤੁਹਾਨੂੰ ਦਿਖ ਰਿਹਾ। ਨੀਚੇ ਘੇਰੇ ਤੇ ਸਾਰਾ ਵਰਕ ਹੈ। ਬੜਾ ਸੋਹਣਾ ਗ੍ਰੀਨ ਟੋਨ ਤੇ ਸੂਟ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਾਰਾ ਸਲੀਵਸ ਤੇ ਵਰਕ ਆ ਜਾਣਾ। ਇਹ ਬਾਟਮ ਤੇ ਵਰਕ ਹੈ ਤੇ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਦੇ ਵਿੱਚ, ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਤੇ ਬਲੌਕ ਪ੍ਰਿੰਟ ਹੋਇਆ। ਇਹ ਸਾਰਾ ਵਿੱਚ ਦੇ ਸੈਂਟਰ 'ਚ ਦਿਖ ਰਿਹਾ ਸਾਰਾ ਵਰਕ ਹੈ ਜੀ ਤੇ ਸਾਈਡਾਂ ਤੇ ਕੱਟ ਵਰਕ ਕੀਤਾ ਹੋਇਆ। ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਪਿਆਰਾ ਸੂਟ ਹੈ, ਸਤਾਈ ਸੌ ਪ੍ਰਾਈਸ ਦੇ ਨਾਲ। ਗਰਮੀਆਂ 'ਚ ਇਹੀ ਸੂਟ ਵਧੀਆ ਲੱਗਦੇ ਆ ਜੀ ਆਪਾਂ ਨੂੰ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਬੜਾ ਸੋਹਣਾ ਲਾਈਟ ਜਿਹਾ ਯੈਲੋ ਹੈ, ਸਾਰਾ ਵਰਕ ਕੀਤਾ ਹੋਇਆ। ਦੇਖੋ, ਸਾਰੀ ਸ਼ਰਟ ਦੇ ਵਿੱਚ ਘੇਰੇ ਤੇ ਹੈਵੀ ਵਰਕ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਬਹੁਤ ਸੋਹਣਾ ਹੈਵੀ ਵਰਕ ਸਲੀਵਸ ਤੇ ਆ ਗਿਆ। ਤੇ ਇਹ ਬਾਟਮ ਤੇ ਆ ਜਾਣਾ ਜੀ ਵਰਕ, ਬਹੁਤ ਸੋਹਣਾ ਵਰਕ ਬਾਟਮ ਤੇ। ਸਾਰਾ ਵਰਕ ਸੈਂਟਰ 'ਚ, ਇਹ ਸਾਰਾ ਵਰਕ ਹੈ ਜੀ ਜਿਹੜਾ ਦਿਖ ਰਿਹਾ ਤੁਹਾਨੂੰ। ਬਹੁਤ ਪਿਆਰਾ ਸੂਟ, ਸਤਾਈ ਸੌ ਪ੍ਰਾਈਸ ਹੈ ਜੀ। ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਇੱਕ ਡਿਜ਼ਾਈਨ ਦੇ ਵਿੱਚ ਸਤਾਈ ਸੌ ਪ੍ਰਾਈਸ ਦੇ ਨਾਲ।
ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.